ਅਮਰੀਕੀ ਸਰਕਾਰ ਨੂੰ ਅੱਜ ਤੋਂ ਆਪਣੇ ਵਿੱਤੀ ਸਾਲ 2026 ਨੂੰ ਸ਼ੁਰੂ ਹੋਣ ਦੇ ਨਾਲ ਇੱਕ ਵਾਰ ਫਿਰ ਤੋਂ ਸ਼ਟਡਾਊਨ ਦਾ ਧੱਕਾ ਲੱਗਿਆ, ਜਿਸ ਦੇ ਨਾਲ ਨਾਨ ਐਸੈਂਸ਼ੀਅਲ ਆਪਰੇਸ਼ਨਸ ਰੁਕ ਗਏ ਨੇ। ਇਸ ਨੇ ਭਾਰਤ ਦੇ ਵਿੱਚ ਅਮਰੀਕੀ ਦੂਤਾਵਾਸ ਤੇ ਕੌਂਸਲੇਟ ਨੂੰ ਵੀਜ਼ਾ ਤੇ ਪਾਸਪੋਰਟ ਸੇਵਾਵਾਂ ਬਾਰੇ ਮਹੱਤਵਪੂਰਨ ਅਪਡੇਟਸ ਜਾਰੀ ਕਰਨ ਲਈ ਮਜਬੂਰ ਕੀਤਾ ਹੈ। US mission to India ਨੇ ਐਲਾਨ ਕੀਤਾ ਹੈ ਕਿ ਅਮਰੀਕੀ ਦੂਤਾਵਾਸ ਤੇ ਕੌਂਸਲੇਟਸ ਦੇ ਵਿੱਚ ਵੀਜ਼ਾ ਪ੍ਰੋਸੈਸ ਨਹੀਂ ਰੁਕੇਗਾ, ਇਹ ਨਿਰੰਤਰ ਚੱਲਦਾ ਰਹੇਗਾ, ਪਰ ਪ੍ਰੋਸੈਸਿੰਗ ਦੇ ਵਿੱਚ ਦੇਰੀ ਹੋ ਸਕਦੀ ਹੈ ਅਤੇ ਨਵੇਂ ਅਪਲਾਈ ਕੇਸਾਂ ਦੇ ਉੱਤੇ ਵੀ ਪ੍ਰਭਾਵ ਪੈ ਸਕਦਾ ਹੈ। ਅਮਰੀਕੀ ਦੂਤਾਵਾਸ ਦੇ ਐਕਸ ਅਕਾਊਂਟ ਤੇ ਰੈਗੂਲਰ ਅਪਡੇਟਸ ਰੁਕ ਜਾਣਗੀਆਂ, ਸਿਰਫ ਐਮਰਜੈਂਸੀ ਅਲਰਟਸ ਹੀ ਜਾਰੀ ਹੋਣਗੇ। ਇਹ ਸ਼ਟਡਾਊਨ 2018 ਅਤੇ 19 ਤੋਂ ਬਾਅਦ ਪਹਿਲਾ ਸ਼ਟਡਾਊਨ ਹੈ ਅਤੇ ਇਹ ਭਾਰਤੀ ਅਰਜ਼ੀਦਾਰਾਂ ਦੇ ਲਈ ਨਵੀਂ ਚੁਣੌਤੀ ਪੈਦਾ ਕਰ ਸਕਦਾ ਹੈ, ਜਿਸ ਦੇ ਵਿੱਚ ਹਜ਼ਾਰਾਂ ਵੀਜ਼ਾ ਅਪਲਾਈ ਕਰਨ ਵਾਲੇ ਸ਼ਾਮਿਲ ਨੇ। ਅਮਰੀਕਾ ਦਾ ਵਿੱਤੀ ਸਾਲ 1 ਅਕਤੂਬਰ ਤੋਂ ਸ਼ੁਰੂ ਹੁੰਦਾ ਹੈ ਅਤੇ ਇਸ ਨੂੰ ਚਲਾਉਣ ਦੇ ਲਈ ਕਾਂਗਰਸ ਨੂੰ ਬਿੱਲ ਪਾਸ ਕਰਨੇ ਪੈਂਦੇ ਨੇ। 30 ਸਤੰਬਰ 2025 ਨੂੰ ਡੈਡਲਾਈਨ ਤੱਕ ਕੋਈ ਸਮਝੌਤਾ ਨਾ ਹੋਣ ਦੇ ਕਾਰਨ ਸ਼ਟਡਾਊਨ ਹੋ ਗਿਆ। ਭਾਰਤ ਦੇ ਵਿੱਚ ਅਮਰੀਕੀ ਦੂਤਾਘਰ ਦਿੱਲੀ, ਨਵੀਂ ਦਿੱਲੀ ਅਤੇ ਕੌਂਸਲੇਟ ਜਿਵੇਂ ਕਿ ਚੇਨਈ, ਹੈਦਰਾਬਾਦ, ਕੋਲਕਾਤਾ ਤੇ ਮੁੰਬਈ ਦੇ ਵਿੱਚ ਵੀਜ਼ਾ ਕੌਂਸਲਰ ਸੇਵਾਵਾਂ ਚੱਲਦੀਆਂ ਰਹਿਣਗੀਆਂ। ਇਸ ਦੇ ਲਈ ਪਿਛਲੇ ਸ਼ਟਡਾਊਨ ਦੇ ਵਿੱਚ ਵੀ ਸੇਵਾਵਾਂ ਜ਼ਿਆਦਾਤਰ ਚੱਲੀਆਂ ਸਨ, ਪਰ ਪਿਛਲੇ ਸ਼ਟਡਾਊਨ ਦੇ ਵਿੱਚ 35 ਦਿਨਾਂ ਦੇ ਸ਼ਟਡਾਊਨ ਨੇ ਵੀਜ਼ਾ ਪ੍ਰੋਸੈਸਿੰਗ ਦੇ ਵਿੱਚ ਕਾਫੀ ਦੇਰੀ ਪੈਦਾ ਕੀਤੀ ਸੀ। ਹੁਣ ਤੱਕ ਦੀਆਂ ਅਪਡੇਟਸ ਦੇ ਮੁਤਾਬਿਕ ਸੇਵਾਵਾਂ ਚੱਲਣਗੀਆਂ, ਪਰ ਵੈਬਸਾਈਟ ਅਪਡੇਟਸ ਘੱਟ ਹੋਣਗੇ ਅਤੇ ਨਾਨ ਐਸੈਂਸ਼ੀਅਲ ਸਟਾਫ ਅਸਥਾਈ ਛੁੱਟੀ ਤੇ ਰਹੇਗਾ। US embassy India ਨੇ ਸਪਸ਼ਟ ਕੀਤਾ ਹੈ ਕਿ ਵੀਜ਼ਾ ਸੇਵਾਵਾਂ ਚੱਲਦੀਆਂ ਰਹਿਣਗੀਆਂ, ਕਿਉਂਕਿ ਉਹ ਵੀਜ਼ਾ ਸੇਵਾਵਾਂ ਲੈਣ ਵਾਲੇ ਅਰਜ਼ੀਕਰਤਾਵਾਂ ਤੋਂ ਮਿਲੀਆਂ ਫੀਸਾਂ ਤੇ ਚੱਲਦੀਆਂ ਨੇ, ਪਰ ਨਾਨ ਐਸੈਂਸ਼ੀਅਲ ਆਪਰੇਸ਼ਨਸ ਰੁਕ ਸਕਦੇ ਨੇ। ਪ੍ਰੋਸੈਸਿੰਗ ਟਾਈਮ ਵੀ ਇਸ ਦੇ ਵਿੱਚ ਵੱਧ ਸਕਦਾ ਹੈ। ਇਸ ਦੇ ਵਿੱਚ ਮੁੱਖ ਅਪਡੇਟਸ ਹੈ ਜਿਵੇਂ ਕਿ ਸ਼ਡਿਊਲ ਅਪਾਇੰਟਮੈਂਟ। ਜੇਕਰ ਤੁਹਾਡਾ ਵੀਜ਼ਾ ਇੰਟਰਵਿਊ ਪਹਿਲਾਂ ਤੋਂ ਹੀ ਬੁੱਕ ਹੈ ਤਾਂ ਉਹ ਨਿਰੰਤਰ ਚੱਲੇਗਾ, ਪਰ ਇਸ ਦੇ ਵਿੱਚ ਪ੍ਰੋਸੈਸਿੰਗ ਸਮਾਂ ਜ਼ਿਆਦਾ ਲੱਗ ਸਕਦਾ ਹੈ। ਸ਼ਟਡਾਊਨ ਦੇ ਕਾਰਨ ਵੈਬਸਾਈਟ ਅਪਡੇਟਸ ਘੱਟ ਹੋਣਗੀਆਂ। ਇਸ ਦੇ ਲਈ ਅਪਲਾਈ ਕਰਨ ਵਾਲੇ ਅਰਜ਼ੀਕਰਤਾ ਆਪਣੀ ਈਮੇਲ ਤੇ ustraveldocs.com ਨੂੰ ਚੈੱਕ ਕਰਦੇ ਰਹਿਣ। ਅਮਰੀਕੀ ਨਾਗਰਿਕਾਂ ਦੇ ਲਈ ਪਾਸਪੋਰਟ ਸੇਵਾਵਾਂ ਵੀ ਫੀਸ ਫੰਡਿੰਗ ਤੇ ਨੇ। ਇਸ ਦੇ ਲਈ ਅਮਰੀਕੀ ਦੂਤਾਘਰ ਦੇ ਵਿੱਚ ਅਪਲਾਈ ਕੇਸ ਅਤੇ ਨੈਸ਼ਨਲ ਪਾਸਪੋਰਟ ਇਨਫੋਰਮੇਸ਼ਨ ਸੈਂਟਰ ਚੱਲਦੇ ਰਹਿਣਗੇ, ਪਰ ਛੁੱਟੀ ਤੇ ਗਏ ਕਰਮਚਾਰੀਆਂ ਦੇ ਕਾਰਨ ਰੀਨਿਊਅਲ ਟਾਈਮ ਜ਼ਿਆਦਾ ਲੱਗ ਸਕਦਾ ਹੈ। ਅੰਦਾਜ਼ਨ 2026 ਦੇ ਵਿੱਚ ਅਮਰੀਕਾ ਦੀ ਯਾਤਰਾ ਕਰਨ ਵਾਲੇ ਚਾਹਵਾਨਾਂ ਦੇ ਲਈ ਜ਼ਿਆਦਾ ਸਮਾਂ ਚੱਲ ਕੇ ਮੰਨਣਾ ਜ਼ਰੂਰੀ ਹੈ। ਅੰਤਰਰਾਸ਼ਟਰੀ ਅੰਬੈਸੀਆਂ ਦੇ ਵਿੱਚ ਸਾਰੀਆਂ ਸੇਵਾਵਾਂ ਚੱਲਣਗੀਆਂ, ਪਰ ਐਮਰਜੈਂਸੀ ਕੇਸਿਸ ਨੂੰ ਪ੍ਰਾਇਓਰਟੀ ਦਿੱਤੀ ਜਾਵੇਗੀ। ਇਹ ਬਦਲਾਅ ਭਾਰਤੀ ਅਰਜ਼ੀਦਾਰਾਂ ਦੇ ਲਈ ਜ਼ਿਆਦਾ ਚੁਣੌਤੀਪੂਰਨ ਹੈ, ਖਾਸ ਕਰਕੇ ਪ੍ਰੋਫੈਸ਼ਨਲਸ ਤੇ ਸਟੂਡੈਂਟ ਵੀਜ਼ੇ ਵਾਲਿਆਂ ਨੂੰ। ਭਾਰਤ ਸਰਕਾਰ ਨੇ ਵੀ ਭਾਰਤੀਆਂ ਨੂੰ ਅਧਿਕਾਰਿਕ ਵੈਬਸਾਈਟਸ ਚੈੱਕ ਕਰਨ ਅਤੇ ਅਪਾਇੰਟਮੈਂਟਸ ਰੱਦ ਨਾ ਕਰਨ ਦੀ ਸਲਾਹ ਦਿੱਤੀ ਹੈ।